ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਮਨਪ੍ਰੀਤ ਸਿੰਘ ਚੀਮਾ ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ ਮੰਨੇ ਪਰਮੰਨੇ ਸਟੂਡੈਂਟ visa ਐਡਵਾਈਜ਼ਰ ਨੇ Australia ਦੇ ਲਈ, ਇਸ ਵਕਤ ਸਟੱਡੀ ਸਕੇਅਰ ਦੀ ਟੀਮ ਦੇ ਮੈਂਬਰ ਨੇ ਔਰ ਸਾਡੇ ਨਾਲ ਮੌਜੂਦ ਨੇ। ਚੀਮਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
Thank you sir.
ਸਤਿ ਸ਼੍ਰੀ ਅਕਾਲ ਮਨਪ੍ਰੀਤ ਜੀ। ਮਨਪ੍ਰੀਤ ਜੀ, ਖੁਸ਼ਖਬਰੀ ਇਹ ਹੈ ਕਿ ਪਤਾ ਹੀ ਲੱਗਿਆ ਕਿ Australia ਦੀਆਂ ਸਾਰੀਆਂ ਯੂਨੀਵਰਸਿਟੀਆਂ, ਲਗਭਗ ਸਾਰੀਆਂ ਯੂਨੀਵਰਸਿਟੀਆਂ ਨੇ, Punjab, ਹਰਿਆਣਾ, ਹਿਮਾਚਲ, ਜੰਮੂ, ਰਾਜਸਥਾਨ ਜਾਂ ਨਾਰਥ ਇੰਡੀਆ, ਇਹ ਸਾਰੇ ਸਟੂਡੈਂਟਸ ਦੇ ਲਈ ਕਹਿੰਦੇ ਉਹਨਾਂ ਯੂਨੀਵਰਸਿਟੀਆਂ ਨੇ ਦਿਲ ਖੋਲ੍ਹ ਕੇ offer Letter ਦੇਣ ਦੀ ਤਿਆਰੀ ਕਰ ਲਈ, ਜੁਲਾਈ ਇਨਟੇਕ 'ਚ ਦੇ ਵੀ ਦਿੱਤੇ। ਅਚਾਨਕ ਅਜਿਹਾ ਕਿਉਂ ਹੋਇਆ? ਕਿਉਂਕਿ ਪਿਛਲੇ ਸਾਲ ਬਹੁਤ ਸਾਰੀਆਂ ਯੂਨੀਵਰਸਿਟੀਆਂ ਨੇ Punjab ਹਰਿਆਣੇ ਦੇ ਬੱਚੇ ਤਾਂ ਕਹਿੰਦੇ ਬੈਨ ਹੀ ਕਰਤੇ ਸੀ ਇੱਕ ਤਰੀਕੇ ਨਾਲ।
ਬਿਲਕੁਲ ਸਰ, ਕਈ universities ਨੇ ਬਿਲਕੁਲ ਹੀ ਬੱਚੇ ਬੈਨ ਕਰਤੇ ਸੀਗੇ, ਐਡਮਿਸ਼ਨ ਹੀ ਨਹੀਂ ਦਿੱਤੀ ਬੱਚਿਆਂ ਨੂੰ। ਬਟ ਜਦੋਂ ਉਹੀ universities ਨੇ ਦੇਖਿਆ ਕਿ ਦੂਸਰੀ universities ਨੇ ਉਹਨਾਂ ਹੀ ਪ੍ਰੋਫਾਈਲਸ ਨੂੰ ਅਸੈਪਟ ਕਰ ਲਿਆ ਔਰ ਉਹਨਾਂ ਪ੍ਰੋਫਾਈਲਸ ਨੂੰ high commission ਨੇ ਦਿਲ ਖੋਲ੍ਹ ਕੇ ਵੀਜ਼ਾਸ ਵੀ ਦਿੱਤੇ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਸਾਡੇ ਤੋਂ ਗਲਤੀ ਹੋ ਗਈ ਵੀ ਅਸੀਂ ਵੀ ਬੱਚੇ ਲੈ ਸਕਦੇ ਸੀ, ਐਟਲੀਸਟ ਅਸੀਂ ਅੱਛੇ ਬੱਚੇ ਵਿੱਚੋਂ ਚੁਣ ਕੇ ਲੈ ਲੈਂਦੇ, ਬਟ ਟੋਟਲੀ ਕਲੋਜ਼ ਨਾ ਕਰਦੇ ਦਰਵਾਜ਼ੇ Punjab ਹਰਿਆਣਾ ਦੇ ਬੱਚਿਆਂ ਲਈ। ਤਾਂ ਇਸ ਕਰਕੇ ਮੈਨੂੰ ਲੱਗਦਾ ਹੁਣ ਬਾਕੀ universities ਨੇ ਵੀ ਅਸੈਪਟ ਕਰਨੇ ਸ਼ੁਰੂ ਕਰਤੀਆਂ ਪ੍ਰੋਫਾਈਲਸ Punjab ਹਰਿਆਣਾ ਦੀਆਂ।
ਤੇ ਨਵੰਬਰ ਔਰ ਜਨਵਰੀ ਇਨਟੇਕ ਦੇ ਲਈ Punjab ਹਰਿਆਣਾ ਦੇ ਬੱਚੇ ਕੀ ਦਿਲ ਖੋਲ੍ਹ ਕੇ offer Letter ਮਿਲਣਗੇ? ਔਰ ਤੁਸੀਂ offer Letter ਕਿੰਨੇ ਕੁ ਦਿਨਾਂ 'ਚ ਮੰਗਵਾ ਦਿੰਦੇ ਹੋ ਚੰਗੀਆਂ ਯੂਨੀਵਰਸਿਟੀਆਂ ਦੇ?
ਸਰ ਦੇਖੋ, universities ਸਾਰੀਆਂ ਹੀ ਇਸ ਟਾਈਮ ਅਸੈਪਟ ਕਰ ਰਹੀਆਂ ਨਵੰਬਰ ਇਨਟੇਕ ਦੇ ਵਿੱਚ ਬੱਚਿਆਂ ਨੂੰ। offer Letter ਦੀ ਤੁਸੀਂ ਅਗਰ ਗੱਲ ਕਰੋ ਤਾਂ offer Letter ਤਾਂ ਇੱਕ ਦਿਨ 'ਚ ਵੀ ਆ ਰਹੀ ਹੈ offer Letter. ਇਹ ਟੋਟਲੀ ਡਿਪੈਂਡ ਕਰਦਾ university ਦੇ ਵਿੱਚ ਕਿੰਨਾ ਰਸ਼ ਹੈ ਐਪਲੀਕੇਸ਼ਨਸ ਦਾ। ਕੁਝ university ਸਾਨੂੰ 24 ਘੰਟੇ 'ਚ offer ਦੇ ਦਿੰਦੀਆਂ, ਕੁਝ 3-4 ਦਿਨ 'ਚ ਦੇ ਦਿੰਦੀਆਂ, ਕੁਝ 10 ਦਿਨ ਵੀ ਲੈਂਦੀਆਂ universities, ਪਰ ਬਹੁਤ ਜ਼ਿਆਦਾ ਟਾਈਮ ਨਹੀਂ ਲੱਗ ਰਿਹਾ। 10 ਦਿਨ ਵੀ ਜਿਹੜੀ university ਲੈ ਰਹੀ ਹੈ, I think ਇੱਕ ਨਾਰਮਲ ਟਾਈਮ ਹੀ ਹੈ ਕਿ ਅਗਰ ਬੱਚਾ ਅੱਛੀ university 'ਚ ਪੜ੍ਹਨਾ ਚਾਹੁੰਦਾ ਤਾਂ ਉਹ ਇੰਨੇ ਦਿਨ ਤਾਂ ਬੱਚਾ ਵੇਟ ਕਰ ਹੀ ਲੈਂਦਾ। ਬਟ ਮੇਨ ਹੈ ਕਿ ਆਫਰਸ ਆ ਰਹੀਆਂ ਨੇ, ਜੋ ਕਿ ਬਹੁਤ ਅੱਛੀ ਗੱਲ ਹੈ।
ਬਿਲਕੁਲ ਠੀਕ ਹੈ। ਸੋ ਆਫਰਸ ਆ ਰਹੇ ਨੇ। ਹੁਣ Punjab ਤੇ ਹਰਿਆਣਾ ਦੇ ਬੱਚਿਆਂ ਦੇ, Punjab ਤੇ ਹਰਿਆਣਾ ਦੇ ਬੱਚੇ ਕਿਹੜੀਆਂ ਖਾਸ ਗੱਲਾਂ ਦਾ ਖਿਆਲ ਰੱਖਣ? ਕਿਉਂਕਿ ਸਾਡੇ Punjab ਤੇ ਹਰਿਆਣੇ 'ਚ ਜੋ ਮੈਂ ਮਹਿਸੂਸ ਕਰਦਾ ਕਿ ਬੱਚੇ ਗੈਪ ਜਸਟੀਫਿਕੇਸ਼ਨ ਲਈ ਕੋਈ ਇੱਧਰੋਂ ਉੱਧਰੋਂ ਡਾਕੂਮੈਂਟ ਬਣਾ ਲੈਂਦੇ ਨੇ, ਐਕਸਪੀਰੀਅੰਸ ਡਾਕੂਮੈਂਟ ਬਣਾ ਲੈਂਦੇ ਨੇ। ਸੋ ਇਹ ਕਿਹੜੀਆਂ ਚੀਜ਼ਾਂ ਜਿਹੜੀਆਂ ਤੁਸੀਂ ਸਮਝਾਉਂਦੇ ਹੋ ਵੀ Punjab ਤੇ ਹਰਿਆਣਾ ਵਾਲੇ ਬੱਚੇ ਤਾਂ ਇਹ ਕੰਮ ਨਾ ਹੀ ਕਰਨ?
ਜਿਹੜਾ ਮੇਨ ਚੀਜ਼ ਹੈ ਸਰ, ਜਿਹੜੀ ਮੈਂ ਹਰ ਬੱਚੇ ਨੂੰ ਕਹੂੰਗਾ, ਬੋਰਡ ਚੇਂਜ ਨਾ ਕਰੋ। ਜੇ CBSE ਤੋਂ 10th ਕੀਤੀ ਹੈ ਤਾਂ ਪਲੱਸ 2 ਵੀ CBSE ਤੋਂ ਕਰੋ। ਜੇ ICSE ਤੋਂ ਪੜ੍ਹ ਰਹੇ ਹੋ ਤਾਂ ICSE board ਤੋਂ ਪੜ੍ਹੋ, ਜਾਂ ਐਟਲੀਸਟ ਕਈ ਸਕੂਲ ICSE board ਦੇ ਹੈ ਹੀ 10ਵੀਂ ਤੱਕ ਕੇ, ਬੱਚੇ ਦੀ ਮਜਬੂਰੀ ਹੋ ਜਾਂਦੀ ਹੈ ਛੱਡਣਾ, ਬੋਰਡ ਚੇਂਜ ਕਰਨਾ। ਉਹ ਵੀ ਕੋਸ਼ਿਸ਼ ਕਰੋ ਕਿ CBSE ਦੇ ਵਿੱਚ ਤੁਸੀਂ ਐਡਮਿਸ਼ਨ ਲਓ। ਔਰ ਵੇਰੀਏਸ਼ਨ, ਉਹਦਾ ਰੀਜ਼ਨ ਇਹ ਹੈ ਕਿ universities ਇਸ ਟਾਈਮ ਚੇਂਜ ਆਫ ਬੋਰਡ ਨਹੀਂ ਲੈ ਰਹੀਆਂ। ਅਗਰ ਕੋਈ university ਲੈ ਵੀ ਰਹੀ ਹੈ, ਉਹ ਸਿਰਫ 10% ਦੀ ਵੇਰੀਏਸ਼ਨ ਲੈ ਰਹੀ ਹੈ।
ਜੇ ਕਿਸੇ ਬੱਚੇ ਨੇ ਪੰਜਾਬ ਬੋਰਡ ਤੋਂ 10ਵੀਂ ਕੀਤੀ ਹੈ, ਉਹਦੇ 10ਵੀਂ 'ਚ ਨੰਬਰ ਸੀ 60%, Punjab ਬੋਰਡ ਤੋਂ ਉਹਦੇ 90% ਆ ਗਏ, ਤਾਂ ਉਹ university ਵੀ ਉਹਦੇ ਤੇ ਕੁਐਸਚਨ ਕਰਦੀ ਹੈ ਵੀ ਇੰਨਾ ਵੇਰੀਏਸ਼ਨ ਕਿੱਦਾਂ ਆ ਗਿਆ? ਉਹੀ ਬੱਚਾ ਜਿਹੜਾ 50% ਵਾਲਾ ਸੀਗਾ, ਉਹ ਪੰਜਾਬ ਬੋਰਡ 'ਚ ਜਾ ਕੇ ਕਿਉਂ ਇੰਨੀ ਪਰਸੈਂਟੇਜ ਲੈ ਲੈਂਦਾ? ਸੋ ਮੈਂ ਇਹੀ ਬੱਚਿਆਂ ਨੂੰ ਕਹੂੰਗਾ ਕਿ ਬੋਰਡ ਨੂੰ ਸਿਰਫ ਨੰਬਰ ਲੈਣ ਲਈ ਚੇਂਜ ਨਾ ਕਰੋ, ਕਿਉਂਕਿ ਅਗਰ ਮੋਟਿਵ ਇਹ ਹੈ ਬਾਹਰ ਜਾ ਕੇ ਪੜ੍ਹਨਾ, ਖਾਸ ਕਰਕੇ Australia ਦੇ ਵਿੱਚ, ਫਿਰ ਤਾਂ ਇਹ ਗਲਤੀ ਕਦੀ ਵੀ ਨਾ ਕਰੋ।
ਬਿਲਕੁਲ ਠੀਕ ਹੈ। ਔਰ ਆਪਣੇ ਪੰਜਾਬ ਤੇ ਹਰਿਆਣਾ ਜਾਂ ਨਾਰਥ ਦੇ ਜਿਹੜੇ ਬੱਚੇ ਨੇ, ਕਿਹੜਾ ਸਕੋਰ ਬੈਂਡ ਕੰਫਰਟੇਬਲੀ Australia 'ਚ ਤੁਹਾਨੂੰ ਲੱਗਦਾ ਹੈ ਕਿ ਅਪਲਾਈ ਕਰਨਾ ਚਾਹੀਦਾ, ਔਰ ਸਾਡੇ ਬੱਚੇ ਨਾਰਥ ਵਾਲੇ ਕਿਹੜੇ ਕੋਰਸਸ ਦੇ ਉੱਤੇ ਫੋਕਸ ਕਰਨ?
ਦੇਖੋ, ਬੈਂਡ ਰਿਕੁਆਇਰਮੈਂਟ ਤਾਂ ਉਹੀ ਹੈ, 6.5 6 ਈਚ ਹੈ, ਚਾਹੇ ਕੋਈ ਮਾਸਟਰਸ 'ਚ ਜਾ ਰਿਹਾ, ਕੋਈ ਬੈਚਲਰਸ। ਮੈਂ ਇਹ ਚਾਹੁੰਦਾ ਵੀ ਹਰ ਬੱਚਾ ਇੰਨੇ ਬੈਂਡ ਲੈਣ ਦੀ ਕੋਸ਼ਿਸ਼ ਤਾਂ ਕਰੇ, ਠੀਕ ਹੈ, ਤਾਂ ਉਹਦਾ ਈਜ਼ੀਲੀ visa ਨਿਕਲ ਜਾਏਗਾ, offer Letter ਵੀ ਈਜ਼ੀਲੀ ਉਹਦੀ ਆ ਜਾਏਗੀ। ਔਰ ਜਿਹੜੇ ਕੋਰਸਿਸ ਦੀ ਤੁਸੀਂ ਗੱਲ ਕੀਤੀ ਹੈ, ਹਰ ਕੋਰਸ ਅਵੇਲੇਬਲ ਹੈ। ਦੇਖੋ, ਨਵੰਬਰ ਦੇ ਵਿੱਚ ਤੁਹਾਨੂੰ ਮੈਂ ਦੱਸਿਆ ਕਿ ਕਮਰਸ ਨਾਲ ਰਿਲੇਟਡ ਕੋਰਸਿਸ ਅਵੇਲੇਬਲ ਹੈ, ਮੈਡੀਕਲ ਨਾਲ ਰਿਲੇਟਡ ਅਵੇਲੇਬਲ ਨੇ, IT ਨਾਲ, ਨਾਨ ਮੈਡੀਕਲ ਨਾਲ ਰਿਲੇਟਡ ਅਵੇਲੇਬਲ ਨੇ।
ਆਰਟਸ ਵਾਲੇ ਬੱਚਿਆਂ ਨੂੰ ਚੰਗੇ ਕੋਰਸਸ ਹੈਗੇ ਨੇ Australia 'ਚ?
ਹਾਂਜੀ, ਆਰਟਸ ਵਾਲੇ ਬੱਚੇ ਵੀ ਅਪਲਾਈ ਕਰ ਸਕਦੇ ਆ। ਦੇਖੋ, ਆਰਟਸ ਦੇ ਵਿੱਚ ਵੀ ਕਈ ਬੱਚੇ ਬਿਲਕੁਲ ਜਨਰਲ ਕੋਰਸਿਸ ਹੀ ਸਬਜੈਕਟ ਲੈ ਲੈਂਦੇ ਆ ਜੀ, ਹਿੰਦੀ, ਇੰਗਲਿਸ਼, ਇਲੈਕਟਿਵ ਪੰਜਾਬੀ, ਇਦਾਂ ਦੇ ਕੋਰਸ। ਇਦਾਂ ਦੇ ਸਬਜੈਕਟਸ ਨਾ ਲਓ। ਅਗਰ ਤੁਸੀਂ ਆਰਟਸ 'ਚ ਵੀ ਪੜ੍ਹਨਾ, ਐਟਲੀਸਟ ਇੱਕ ਦੋ ਤੁਹਾਡੇ ਮੇਜਰ ਸਬਜੈਕਟਸ ਹੋਣੇ ਬਹੁਤ ਜ਼ਰੂਰੀ ਹੈ। ਇਕਨੋਮਿਕਸ ਰੱਖ ਲਓ, ਪਬਲਿਕ ਐਡ ਰੱਖ ਲਓ, ਸੋਸ਼ੀਓਲੋਜੀ ਰੱਖ ਲਓ, ਸਾਈਕੋਲੋਜੀ ਰੱਖ ਲਓ, ਬਟ ਬਿਲਕੁਲ ਸਿਰਫ ਪਲੱਸ 2 ਕਹਿਣ ਲਈ ਨਾ ਕਰੋ ਕਿ ਮੇਰੀ ਪਲੱਸ 2 ਹੋ ਗਈ, ਉਸ ਤੋਂ ਬਾਅਦ ਕੋਈ ਵੀ ਆਪਸ਼ਨ ਨਹੀਂ ਮਿਲੇਗੀ।
ਬਿਲਕੁਲ ਠੀਕ ਹੈ। ਹੁਣ ਆਰਟਸ 'ਚ ਜਿਵੇਂ ਡਿਜੀਟਲ ਮਾਰਕੀਟਿੰਗ ਹੋ ਗਿਆ, ਸੋਸ਼ਲ ਮੀਡੀਆ ਮਾਰਕੀਟਿੰਗ ਹੋ ਗਿਆ, ਇਹ ਤਾਂ ਬੜੀ ਡਿਮਾਂਡ ਹੈ। ਇਹ ਸਾਡੇ ਆਰਟਸ ਵਾਲੇ ਬੱਚੇ Australia 'ਚ ਵੀ ਐਡਮਿਸ਼ਨ ਲੈ ਸਕਦੇ?
ਹਾਂਜੀ, ਇਹਨਾਂ ਕੋਰਸਿਸ ਦੇ ਵਿੱਚ ਬਹੁਤ ਈਜ਼ੀਲੀ ਐਡਮਿਸ਼ਨ ਹੋ ਜਾਂਦੀ। ਜਰਨਲਿਜ਼ਮ ਦਾ ਕੋਰਸ ਹੈ ਬਹੁਤ ਅੱਛਾ, ਠੀਕ ਹੈ ਜੀ, ਕੰਟੈਂਟ ਰਾਈਟਿੰਗ ਦਾ ਕੋਰਸ ਹੈ। ਤੁਸੀਂ ਜਿੱਦਾਂ ਦੱਸਿਆ ਕਿ ਪਬਲਿਕ ਐਡ ਦੇ ਵਿੱਚ ਕੋਰਸਿਸ ਅਵੇਲੇਬਲ ਨੇ, ਸੋਸ਼ਲ ਵਰਕ ਦੇ ਵਿੱਚ ਹੈ, ਸਾਈਕੋਲੋਜੀ 'ਚ ਹੈਗੇ ਹੈ। ਸੋ ਕੋਰਸਿਸ ਅਵੇਲੇਬਲ ਹੈ, ਬਟ ਜਿਹੜੀ ਤੁਹਾਡੀ ਪਲੱਸ 2 ਆਰਟਸ ਵਾਲੀ ਹੈ, ਉਹਦੇ 'ਚ ਬਿਲਕੁਲ ਜਨਰਲ ਸਬਜੈਕਟ ਨਾ ਰੱਖੋ। ਉਹਦੇ ਨਾਲ ਕੋਈ ਅੱਗੇ ਬੈਨੀਫਿਟ ਨਹੀਂ ਮਿਲੇਗਾ, ਈਵਨ ਐਡਮਿਸ਼ਨ ਵੀ ਨਹੀਂ ਮਿਲੇਗੀ। ਤਾਂ ਅਗਰ ਤੁਸੀਂ ਸਬਜੈਕਟ ਲੈ ਵੀ ਰਹੇ ਹੋ, ਐਟਲੀਸਟ ਇਦਾਂ ਦੇ ਸਬਜੈਕਟ ਲਓ ਜਿਹਦੇ ਬੇਸ ਤੇ ਅੱਗੇ ਕੋਈ ਬੈਚਲਰਸ 'ਚ ਐਡਮਿਸ਼ਨ ਹੋ ਸਕੇ ਤੁਹਾਡੀ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ। ਸੋ ਬੜੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਤੇ ਨੰਬਰ ਹੈ, ਤੁਰੰਤ ਟੈਲੀਫੋਨ ਕਰੋ, ਮਨਪ੍ਰੀਤ ਚੀਮਾ ਜੀ ਨੂੰ ਮਿਲੋ। ਤੁਸੀਂ ਕਿਸੇ ਵੀ ਹਿੱਸੇ 'ਚ ਉੱਤਰ ਭਾਰਤ ਦੇ ਬੈਠੇ ਹੋ, ਬਹੁਤ ਜਗ੍ਹਾ ਤੇ ਆਫਿਸਿਸ ਨੇ, ਚੰਡੀਗੜ੍ਹ ਦੇ ਵਿੱਚ ਮਨਪ੍ਰੀਤ ਜੀ ਬੈਠਦੇ ਨੇ। ਇਸ ਨੰਬਰ ਤੇ ਇਹਨਾਂ ਦੇ ਨਾਲ ਗੱਲ ਕਰੋ, ਪੂਰੀ ਕਲੈਰਿਟੀ ਲਓ, ਫਿਰ ਆਪਣੀ ਜ਼ਿੰਦਗੀ ਦਾ ਫੈਸਲਾ ਕਰੋ। Thank you so much, sir.
Thank you, sir.